ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਰਾਮਗੜੀਆ ਇੰਜੀਨੀਅਰਿੰਗ ਵਰਕਸ ਤੇ ਪਹੁੰਚੇ ਹਾਂ ਅੱਜ। ਬਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਦੱਸਿਓ ਇਹਦਾ ਇੰਪਲੀਮੈਂਟਾਂ ਬਾਰੇ।
ਇਹ ਇੰਪਲੀਮੈਂਟ ਹੈਗਾ ਬਾਈ, ਰੋਟਾਵੇਟਰ ਹੈਗਾ।
ਹਾਂਜੀ।
ਲੈਮਕਨ ਦਾ ਰੋਟਾਵੇਟਰ, 8-9 ਫੁੱਟ ਰੋਟਾਵੇਟਰ, ਅੰਦਰੋਂ ਅੰਦਰ ਹੀ 9 ਫੁੱਟ ਰੋਟਾਵੇਟਰ।
ਅੰਦਰੋਂ ਅੰਦਰ 9 ਫੁੱਟ ਦਾ।
ਹਾਂਜੀ।
ਇਹ ਕਿੰਨੇ HP ਦਾ ਟਰੈਕਟਰ ਆਪਾਂ ਨੂੰ ਖਿਚਾਈ ਕਰ ਸਕਦਾ?
ਇਹਨੂੰ ਵੀਰੇ 55 ਤੋਂ 65 HP ਤੱਕ ਚੱਲ।
55 ਤੋਂ 65 HP ਤੱਕ।
ਹਾਂ, 72।
ਟਰਬੋ ਕਿ ਨੌਨ ਟਰਬੋ ਵੀ ਖਿੱਚ ਲੂਗਾ?
ਹਾਂ, 66 ਬਲੇਡ ਹੁੰਦੇ।
ਨੌਨ ਟਰਬੋ ਵੀ ਖਿੱਚ। 66 ਰੁਪਏ। ਕਿੰਨੇ ਦੇ ਕਿੰਨੇ ਪੈ ਗਏ? ਗਲਾਰੀ ਕਿੰਨੇ ਨੰਬਰ ਦੀ ਹੈ?
ਗਰਾਰੀਆਂ ਅੱਡ ਅੱਡ ਸਾਈਜ਼ ਹੁੰਦੇ ਵੀਰੇ, ਜਿਵੇਂ 13 ਦੀ ਦਾ ਗੇਅਰ ਲੱਗਿਆ, GN ਦਾ ਗੇਅਰ ਲੱਗਿਆ ਹੁੰਦਾ।
GN ਦਾ ਗੇਅਰ ਲੱਗਾ 13 30 ਦਾ।
ਲੈਮਕਨ ਦੀ ਸਾਰੀ ਇਹਦੀ ਮੈਨੂਫੈਕਚਰਿੰਗ ਖੁਦ ਦੀ ਆਪਦੀ।
ਠੀਕ ਹੈ, ਖੁਦ ਹੀ ਸਾਰੀ ਮੈਨੂਫੈਕਚਰਿੰਗ ਆ। ਤੇ ਜਿਹੜੀ ਕਿਸਾਨ ਭਰਾਵਾਂ ਨੂੰ ਜਿਹੜੀ ਸਬਸਿਡੀ ਆ, ਉਹ ਕਿਸ ਪ੍ਰਕਾਰ ਮਿਲਦੀ?
ਹਾਂ, ਲੈਮਕਨ ਕੰਪਨੀ। ਸਬਸਿਡੀ ਫਿਰ ਹਾਲਾ ਤਾਂ ਰੋਟਾਵੇਟਰ ਤੇ ਹੈ ਨਹੀਂ।
ਅੱਛਾ, ਫਿਲਹਾਲ ਅਜੇ ਇਹਦਾ ਨੰਬਰ ਲੱਗਿਆ ਕਰਕੇ ਕਿਵੇਂ?
ਇਹ ਮੰਨ ਲਓ ਕੰਪਨੀ ਕੀ ਕਰਦੀ ਹੈ, ਨੰਬਰ ਸਾਰਿਆਂ ਦੇ ਲਾ ਦਿੰਦੀ ਹੈ।
ਠੀਕ ਹੈ ਜੀ।
ਤੇ ਰੋਟਾਵੇਟਰ ਦੀ ਸਬਸਿਡੀ ਹਾਂ ਫਿਲਹਾਲ ਹੈ ਨਹੀਂ, ਜੇ ਮੰਨ ਲਓ ਨੈਕਸਟ ਆਉਂਦੀ ਤਾਂ ਉਹ ਆਪਾਂ ਬਿੱਲ ਕੱਟ ਦਾਂਗੇ।
ਠੀਕ ਹੈ, ਬਿੱਲ ਕੱਟ ਕੇ ਬੈਨੀਫਿਟ।
ਇੱਕ ਆਪਣੇ ਕੋਲ ਪਲਾਉ ਵਾਲਾ ਲੈਮਕਨ ਦੇ।
ਭਲਾ ਇਹ ਕੀ ਇਹਦਾ ਪ੍ਰਾਈਸ ਪ੍ਰੂਸ ਕੀ ਹੈ ਇਹਦਾ?
ਇਹ ਪ੍ਰਾਈਜ਼ ਵੀਰੇ ਫੋਨ ਤੇ ਹੀ ਦੱਸ ਦਾਂਗੇ ਬੰਦੇ ਨੂੰ।
ਹਾਂ, ਨੰਬਰ ਦੱਸ ਦਿਓ ਫਿਰ, ਉਹ ਆਪਣੇ ਕਿਸਾਨ ਭਰਾ ਜਿਨ੍ਹਾਂ ਨੂੰ ਚਾਹਵਾਨ ਹੋ ਕੇ ਤੁਹਾਨੂੰ ਪੁੱਛ ਲੈਣਗੇ।
ਹਾਂ ਹਾਂ, ਕੰਟੈਕਟ ਵਗੈਰਾ।
ਹਾਂਜੀ, ਇਹਦੇ ਇੰਪਲੀਮੈਂਟ ਬਾਰੇ, ਕੰਮ ਬਾਰੇ।
ਇਹ ਵੀਰੇ ਪਲਾਉ ਬਹੁਤ ਸਾਰਾ ਵਧੀਆ, ਬਹੁਤ ਫੇਮਸ ਪਲਾਉ ਤੇ ਕੁਆਲਿਟੀ ਵੀ ਵਧੀਆ।
ਕੁਆਲਿਟੀ ਵਧੀਆ।
ਇਹਦਾ weight ਬਹੁਤ ਆਮ ਪਲਾਉ ਨਾਲੋਂ ਘੱਟ ਆ।
ਠੀਕ ਹੈ ਜੀ, ਲਾਈਟ weight ਆ।
ਜਿਵੇਂ ਦੂਜਿਆਂ ਦਾ 7 7.5 ਕੁਇੰਟਲ ਹੁੰਦਾ, ਇਹਦਾ 5 ਕੁਇੰਟਲ 32 ਕਿਲੋ weight ਆ ਸਾਰਾ।
5 ਕੁਆਂਟਲ ਤੇ 32 ਕਿਲੋ weight ਆ।
ਹਾਂ, ਬਾਕੀ ਜਿੰਨਾ ਵੀ ਹੈਗਾ ਮਟੀਰੀਅਲ ਬੋਰਨ ਸਟੀਲ ਆ ਸਾਰਾ ਹੀ ਇਹਨੂੰ ਲੱਗਿਆ। ਬਾਕੀ ਜਿਹੜਾ ਇਹਦਾ ਸਭ ਤੋਂ ਵੱਡੀ ਗੱਲ ਹੈ, ਜਿਵੇਂ ਆਪਾਂ ਆਹ ਸੱਬਲ ਲੈ ਲੈਂਦੇ ਆ, ਸੱਬਲ ਘਸ ਜਾਂਦੀ, ਤੀਜੇ ਦਿਨ ਅਗਲਾ ਕਹਿੰਦਾ ਯਾਰ ਸੱਬਲ ਫਿਰ ਕਟਾ ਕੇ ਲਿਆਓ।
ਹਾਂਜੀ
ਉਹ ਬੈਨੀਫਿਟ ਇਹਦਾ ਵੀ ਹੈ ਨਹੀਂ, ਸੱਬਲ ਦੀ ਲੋੜ ਨਹੀਂ ਸੱਬਲ ਦੀ।
ਹਾਂਜੀ। ਸਟੀਲ ਸਟੀਲ ਆ।
ਹਾਂ, ਬਿੱਟ ਲੱਗੀ ਇਹਨੂੰ ਮੂਹਰ।
ਠੀਕ ਹੈ ਜੀ, ਬੈਟ ਲੱਗੀ ਅਗਲੇ ਸਟੀਲ ਦੀ।
ਹਾਂ, ਬਾਕੀ ਇਹਦੇ ਐਡਜਸਟਮੈਂਟ ਬਹੁਤ ਤਰ੍ਹਾਂ ਦੀਆਂ ਹੈਗੀਆਂ, ਤੁਸੀਂ ਕੱਟ ਵਧਾ ਵੀ ਸਕਦੇ ਆ, ਘਟਾ ਵੀ ਸਕਦੇ ਆ ਕੱਟ।
ਠੀਕ ਹੈ ਜੀ। ਇਹਦਾ ਪ੍ਰਾਈਸ
ਇਹ ਫੋਨ ਤੇ ਪ੍ਰਾਈਸ ਦੱਸਦਾ।
ਆਈਡੀਆ ਕਿ ਦੱਸ ਦਿਓ, ਆਈਡੀਆ ਕਿੰਨਾ ਕੁ ਦਿੰਦਾ ਹੈ?
ਇਹ ਵੀਰੇ 3 ਲੱਖ ਦੇ ਕਰੀਬ ਪਊਗਾ ਇਹ ਬਹੁਤ।
3 ਲੱਖ ਦੇ ਕਰੀਬ ਇੰਪਲੀਮੈਂਟ ਪਊਗਾ।
ਹਾਂ, ਆਹ ਆਪਣੇ ਕੋਲੇ ਆ, ਇਹ ਆਪਣੀ ਆਪਦੀ ਮੈਨੂਫੈਕਚਰਿੰਗ ਖੁਦ ਦੀ।
ਤੇ ਜਿਹੜਾ ਆਪਣਾ ਸੁਪਰ ਸੀਡਰ ਆ? ਠੀਕ ਹੈ ਜੀ।
ਇਹ ਆਪਣੇ ਕੋਲੇ ਸੁਪਰ ਹੀਟਰ ਆ, ਦੋਨੋਂ ਕੰਬੋ ਹੀ ਆ।
ਰੂਟਾਵੇਟਰ ਤੇ ਸੁਪਰ ਸੀਡਰ ਦੇ ਆ ਗੋਲੀ ਕੱਢ ਕੇ।
ਹਾਂ, ਜਿਵੇਂ ਇੱਥੋਂ ਕਿੱਲੀ ਕੱਢ ਦੋ, ਇੱਕ ਉਹ ਕੱਢ ਦੋ ਕਿੱਲੀ ਤੇ ਇੱਥੇ ਡਹੀ ਲੱਗ ਜਾਣੀ ਆ, ਤੇ ਰੋਟਾਵੇਟਰ ਵੱਖਰਾ ਰਹਿ ਜੂਗਾ ਤੇ ਸੁਪਰ ਹੀਟਰ ਵੱਖਰਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੇ ਜਿਹੜੇ ਬਲੇਡ ਆ, ਇਹ ਸਟੀਲ ਸਟੀਲ ਆ ਕਿ ਬੋਰ ਸਟੀਲ ਦੇ?
ਬੋਰਨ ਸਟੀਲ ਦੇ ਵੀਰੇ ਇਹ, ਬੋਰਨ ਸਟੀਲ ਦੇ ਬਲੇਡ ਆ।
ਠੀਕ ਹੈ ਜੀ।
ਬਾਕੀ ਤਵੀ ਤੁਵੀ ਦੀ ਫੁੱਲ ਕੁਆਲਿਟੀ ਆ, ਜਿਵੇਂ ਆ ਬਣੀ ਵੀ ਆ। ਜਿਵੇਂ ਆਮ ਤਾਂ ਡਿਸਕ ਜੀ ਜਿਵੇਂ ਹੁੰਦੀ ਹੱਬ ਪੂਰੀ ਆ।
ਹਾਂ, ਹੱਬ ਹੁੰਦੀ ਹੈ ਪੂਰੀ।
ਹਾਂ, ਹੱਬ ਪੂਰੀ ਬਣੀ ਹੋਈ ਹੈ।
ਠੀਕ ਹੈ।
ਇਹਦੇ 14 14 ਪੋਰ ਆ, 14 ਬਾਹਰ ਆ, 13 ਅੰਦਰ।
14 ਪੂਰਾ। ਤੇ weight ਇਹਦੀ, weight ਕਿੰਨਾ?
weight ਵੀਰੇ 11 ਕੁਇੰਟਲ ਦਾ।
11 ਕੁਇੰਟਲ weight ਆ।
ਹਾਂ, 60 ਬਲੇਡ ਲੱਗੇ ਨੇ ਥੱਲੇ।
10 60 ਪਲੇਟਾਂ ਦੇ ਵਿੱਚ।
ਹਾਂ, ਮਗਰਲਾ ਕੱਟ ਵਾਲਾ ਰੂਲਾ ਪਾਇਆ ਹੋਇਆ, ਸਭ ਤੋਂ ਥੋੜਾ ਸਾਹਮਣੇ ਰੂਲਾ ਕੱਟ ਵਾਲਾ।
ਠੀਕ ਹੈ।
ਦੇਖ ਸਕਦੇ ਕਿਸਾਨ ਭਰਾਵੋ। ਤੇ ਇਹਦਾ ਪ੍ਰਾਈਸ ਕਿੰਨਾ ਪਊਗਾ ਜੀ?
ਇਹ ਵੀਰੇ 245 ਪਊਗਾ ਅੱਜ ਦਾ।
245 ਦੇ ਆਲਮੋਸਟ।
ਹਾਂ, ਸਬਸਿਡੀ ਹੈਗੀ 1,20,000 ਰੁਪਏ।
ਇਹ ਸਬਸਿਡੀ ਦਾ ਪ੍ਰੋਸੀਜਰ ਕਿਵੇਂ ਆ? ਮਤਲਬ ਪਹਿਲਾਂ ਸਾਰੀ ਪੇਮੈਂਟ ਦੇਣੀ ਪਊਗੀ?
ਸਬਸਿਡੀ ਦਾ ਆਪਾਂ ਜੇ ਕਸਟਮਰ ਦੀ ਭਰੀ ਹੋਊਗੀ, ਉਹਨੂੰ ਸਬਸਿਡੀ ਮਿਲ ਜੂਗੀ।
ਠੀਕ ਹੈ ਜੀ। ਉਹਨੂੰ ਸਬਸਿਡੀ ਪ੍ਰੋਵਾਈਡ, ਦੂਜੇ ਕਸਟਮਰ ਲਈ ਉਨਾ ਹੀ ਪੈਸੇ।
ਉਹਨੇ ਪਿਆ।
ਠੀਕ ਹੈ।
ਉਹ ਸਬਸਿਡੀ ਐਂ ਵੀ ਜੇ ਮੰਨ ਲਓ ਸਬਸਿਡੀ ਕੱਲ੍ਹ ਨੂੰ ਨਹੀਂ ਆਉਂਦੀ, ਫਿਰ ਉਹ ਅਗਲਾ ਕਹਿੰਦਾ ਯਾਰ ਸਾਨੂੰ ਸਬਸਿਡੀ ਦੇ, ਸਬਸਿਡੀ ਜੇ ਕਿਸਾਨ ਦੇ ਭਰਾ ਦੇ ਖਾਤੇ ਜਾਣੀ।
ਸਬਸਿਡੀ ਜਿਹਦਾ ਫਿਲਅਪ ਕਰੀ ਹੋਊਗੀ। ਠੀਕ ਹੈ ਜੀ। GST bill ਪੱਕਾ ਕੱਟ ਕੇ?
ਪੱਕਾ ਕੱਟ ਕੇ।
ਠੀਕ।
ਬਾਕੀ ਪਾਊਡਰ ਕੋਟਿੰਗ, ਭੱਠੀ ਪੇਂਟ ਆ ਸਾਰਾ ਹੀ ਇਹ।
ਅੱਛਾ, ਭੱਠੀ ਵਾਲਾ ਪੇਂਟ ਹੋਇਆ ਇਹਦਾ।
ਹਾਂ, ਪਾਊਡਰ ਕੋਟਿੰਗ ਆ ਸਾਰਾ ਹੀ।
ਠੀਕ ਹੈ, ਪਾਊਡਰ ਕੋਟਿੰਗ ਦੇ ਨਾਲ।
ਹਾਂ, ਪਾਊਡਰ।
ਬਾਕੀ ਇਹਦੀ ਗੱਲ ਕਰੀਏ ਤਵੀਆਂ ਦੀ ਕੁਆਲਿਟੀ ਬਹੁਤ ਗੁੱਡ ਆ। ਤੇ ਇਹਨਾਂ ਦੇ ਜਿਹੜੇ ਰੂਲਾ ਵਾ, ਰੂਲੇ ਦੀ ਕੁਆਲਿਟੀ ਦੇਖ ਸਕਦੇ ਆ।
ਬਾਕੀ ਇਹਦੇ ਵਿੱਚ ਆਪਸ਼ਨ ਹੋਰ ਵੀ ਹੈਗੀ ਹੈ, ਜਿਵੇਂ ਆ ਪਿਸਤੌਲ ਦੇ ਵਿੱਚ
ਆਮ ਜਿਹੜੇ ਰੂਲੇ ਹੁੰਦੇ ਗੋਲ ਹੁੰਦੇ ਆ। ਹਾਂਜੀ, ਦੱਸਿਓ ਜੀ।
ਆ ਪਿਸਤੌਲ ਜਿਵੇਂ ਮੰਨ ਲਓ ਉੱਚਾ ਕਰਨਾ, ਜਿਵੇਂ ਹੋਰ ਕੋਈ ਵੈਰਾਈਟੀ ਬੀਜਣੀ ਹੈ, ਜਿਵੇਂ ਮੱਕੀ ਹੋਣਾ ਜਾਂ ਕੋਈ ਹੋਰ, ਹਾਂ, ਜਿਵੇਂ ਹਾਂ ਮੋਟੀ ਉਹ ਬੀਜਣੀ ਹੈ।
ਹਾਂਜੀ, ਵੈਰਾਈਟੀ ਜਿਵੇਂ ਮੱਕੀ ਹੋ ਗਈ ਜਾਂ ਚਰੀ ਹੋ ਗਈ ਜਾਂ ਕੋਈ ਹੋਰ ਚੀਜ਼ ਹੋ ਗਈ। ਹਾਂਜੀ, ਠੀਕ ਹੈ। ਇਹਦੇ ਪਾਸੇ ਤੋਂ ਐਡਜਸਟਮੈਂਟ ਨਹੀਂ ਹੁੰਦੀ, ਇੱਥੋਂ ਹੁੰਦੀ ਹੈ।
ਉਹ ਐਡਜਸਟਮੈਂਟ ਵੀਰੇ ਉਹ ਦੂਜੇ ਵੀ ਹੁੰਦੀ ਉਸ ਸਾਈਡ ਤੇ, ਉਹ ਬੀ ਵਧਾਉਣ ਘਟਾਉਣ ਵਾਲੇ ਇੱਥੇ ਐਡਜਸਟਮੈਂਟ ਹੈਗੀ।
ਅੱਛਾ, ਸਾਈਡ ਤੋਂ ਜਿਹੜੀ ਆਪਣਾ ਬੀ ਵਧਾਉਣ ਘਟਾਉਣ ਵਾਲੀ। ਠੀਕ
ਬਸ ਜਿਹੜੀ ਆ ਸਭ ਤੋਂ ਵੱਡੀ ਗੱਲ ਤਾਂ ਜਿਹੜਾ ਕਿੱਲੀਆਂ ਦੇ ਹੋ ਜਾਂਦਾ, ਰੋਟਾਵੇਟਰ ਵੱਖਰਾ ਬਣ ਜੂ, ਸੁਪਰੇਟਰ ਵੱਖਰਾ ਬਣ ਜੂਗਾ।
ਠੀਕ ਹੈ। 4 ਤੋਂ 5 ਮਿੰਟ ਦੇ ਵਿੱਚ ਵਿੱਚ ਅਲੱਗ ਹੋ ਜਾਂਦਾ।
ਹਾਂ, ਅਲੱਗ ਹੋ ਜਾਂਦਾ। ਬਾਕੀ ਇਹਦਾ 13 23 ਦਾ ਵੱਡਾ ਗੇਅਰ ਆ, ਸਾਈਡ ਗੇਅਰ ਵੱਡਾ, ਉਤਲੇ ਪਾਸੇ ਗੈਪ ਬਹੁਤ ਪੈਂਦਾ, ਬਲੇਡਾਂ ਤੋਂ ਉਤਲੇ ਪਾਸੇ ਨਾ ਗੈਪ ਬਹੁਤ ਪੈਂਦਾ ਆਪਣੇ।
ਜਿਵੇਂ ਆਪਾਂ ਆਮ ਪਰਾਲੀ ਫਸ ਜਾਂਦੀ ਹੈ।
ਹਾਂ, ਪਰਾਲੀ ਆ ਜਾਓ ਤੁਹਾਨੂੰ ਵਿਖਾਉਂਦਾ।
ਹੋਰ ਬਾਬਾ ਕੀ ਹਾਲ ਹੈਗਾ ਜੀ?
ਜਿਵੇਂ ਨਾ ਇਹਦੇ ਦਾ ਆਮ ਰੋਟਾਵੇਟਰ ਕੀ ਹੁੰਦਾ ਵੀ ਜਿਵੇਂ ਇੱਥੇ ਜਦੋਂ ਆਪਾਂ ਪਰਾਲੀ ਫਸ ਜਾਂਦੀ ਹੈ, ਹਾਂ, ਇਹਦੇ ਗੈਪ ਬਹੁਤ, ਹਾਂ, ਇਹਦੇ ਗੈਪ ਦਿੱਤਾ ਪਿਆ।
ਹਾਂ, ਇੱਥੇ ਪਰਾਲੀ ਫਸ ਜਾਂਦੀ ਉੱਪਰ, ਚੋਕ ਹੋ ਜਾਂਦਾ ਰੋਟਾਵੇਟਰ।
ਆਮ ਦੇ ਗੈਪ ਬਹੁਤ ਘੱਟ ਹੁੰਦਾ, ਤੁਸੀਂ ਇਸ ਮੇਲੇ ਤੇ ਵੇਖ ਲਓ।
ਠੀਕ ਹੈ। ਹਾਂ, ਮੈਂ ਵੇਖ ਲਿਆ। ਬਾਕੀ ਜਿਵੇਂ ਆਪਣੇ ਰੂਲੇ 'ਚ ਪਿਛਲੇ ਫਰਕ ਹੈ, ਜਿਵੇਂ ਕਈਆਂ ਦੇ ਜਾਂ ਸਟ੍ਰੇਟ ਰੂਲਾ ਉਹ ਮਿੱਟੀ ਫੜ ਲੈਂਦਾ, ਮਿੱਟੀ ਇਹ ਜਮਾ ਬਹੁਤ ਫਰਕ ਹੈ।
ਹਾਂ ਹਾਂ ਹਾਂ, ਮਿੱਟੀ ਭਰਦਾ ਜੀ। ਹਾਂ, ਘੱਟ ਵਾਲਾ। ਨੰਬਰ ਆਪਣਾ ਹੈਗਾ ਕੰਟੈਕਟ ਨੰਬਰ 9465522811। ਹਾਂ, ਇੱਕ ਨੰਬਰ ਦੂਜਾ ਹੈਗਾ 9465522833।
ਤੇ ਇਹ ਜਿਹੜੇ ਇੰਪਲੀਮੈਂਟ ਖਰੀਦਣ ਵਾਸਤੇ ਆਪਾਂ ਨੂੰ ਕਿੱਥੇ ਆਉਣਾ ਪਊਗਾ?
ਆਪਣਾ ਚਹਿਲ ਪਿੰਡ ਦੇ ਨਾਲ ਫੈਕਟਰੀ ਹੈ, ਪੁਲ ਦੇ ਨਾਲ, ਫਲਾਈਓਵਰ ਤੇ।
ਠੀਕ ਹੈ ਜੀ। ਪੁਲ ਆਈ ਦੇ ਉੱਪਰ ਤੇ ਪੁਲ ਦੇ ਨਾਲ ਅੰਮ੍ਰਿਤਸਰ ਅੰਮ੍ਰਿਤਸਰ ਬਠਿੰਡਾ ਹਾਈਵੇ ਦੇ ਉੱਪਰ ਆ ਫੈਕਟਰੀ।
ਹਾਂ, ਅੰਮ੍ਰਿਤਸਰ ਬਠਿੰਡਾ ਹਾਈਵੇ ਦੇ ਉੱਪਰ ਹੀ ਆਪਣੀ ਫੈਕਟਰੀ। ਹਾਂ, ਫਰੀਦਕੋਟ।
ਠੀਕ ਹੈ ਜੀ, ਫਰੀਦਕੋਟ।
ਹਾਂਜੀ।
ਠੀਕ ਹੈ। ਹੋਰ ਕਿਸਾਨ ਭਰਾਵਾਂ ਦੀ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਵੇਖ ਕੇ ਵੀਡੀਓ ਸ਼ੇਅਰ ਕਰਨ। ਇਹੋ ਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਕਰ ਲਿਓ subscribe, like, share and comment ਜ਼ਰੂਰ ਕਰਿਓ। ਧੰਨਵਾਦ ਜੀ।